ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਤਰੀਕ ਹੋ ਗਈ ਅੱਜ 17। ਅੱਜ ਕੋਟੇ ਤੋਂ ਰਵਾਨਗੀ ਜਿਹੜੀ ਹੈ ਨਾ 16 ਦੀ ਤੀ, ਫਿਰ 17 ਦਾ 16 ਦਾ ਹਨੇਰਾ ਹੋ ਗਿਆ। ਹਿਸਾਬ ਕਿਤਾਬ ਤੁਹਾਨੂੰ ਪਤਾ ਹੈ ਨਾ ਵੀ ਹਿਸਾਬ ਕਿਤਾਬ ਵੀ ਕਰਨਾ ਤਾਂ ਫਿਰ ਏਜੰਟ ਥੋੜ੍ਹੀ ਬਹੁਤੀ ਪੇਮੈਂਟ ਵੀ ਬਾਕੀ ਐ, ਚਲੋ ਜਿੰਨੀ ਕੁ ਹੁੰਦੀ ਆ, ਬਾਕੀ ਬਾਅਦ ਚ ਬਾਜੀ ਵਾਲੇ ਖਾਤੇ ਖੂਤੇ 'ਚ ਲਾ ਦਿੰਦਾ ਹਨਾ। ਚਲੋ ਮੈਂ ਕਿਹਾ ਖਰਚਾ ਪਾਣੀ ਦੇ ਕੇ ਫਿਰ ਰਾਤ 1-1:30 ਦਾ ਟਾਈਮ ਹੋ ਗਿਆ ਤਾਂ ਮੈਂ ਕਿਹਾ ਨਹੀਂ, ਫਿਰ ਹੁਣ ਤੁਸੀਂ ਰੈਸਟ ਕਰੋ ਹਨਾ। ਸਾਰੇ ਹੀ ਬੰਦੇ ਫਿਰ ਬਾਈ ਤੁਹਾਨੂੰ ਪਤਾ ਸੀਜ਼ਨ ਲੱਗਿਆ ਹੋਇਆ, ਉੱਕਣੇ ਆ ਕੇ ਮਸ਼ੀਨਾਂ ਸਾਫ਼ ਕਰਕੇ ਸਮਾਨ ਲੋਡ ਕਰਕੇ ਚੱਲਣਾ, ਵੀ ਸਾਰੇ ਹੀ ਬੰਦੇ ਨੀਂਦੇ ਰਹਿਣਗੇ। ਫਿਰ ਇਹਦੇ ਨਾਲ ਤਾਂ ਵੀ 2-4 ਘੰਟੇ ਰੈਸਟ ਆ। ਹੁਣ ਸਾਰੇ ਬੰਦੇ ਸੌਂ ਲਏ। ਟਾਈਮ ਹੋ ਗਿਆ ਸਵੇਰ ਦੇ ਵੱਜ ਗਏ 10, ਪੂਰੇ 10 ਵੱਜ ਕੇ 8 ਮਿੰਟ ਹੋ ਗਏ। ਹੁਣ ਆਪਾਂ ਨਿਕਲਣ ਲੱਗੇ ਆਂ ਪੰਪਾਂ ਤੋਂ, ਲੱਗੇ ਆਂ ਤੇਲ ਪਾਉਣ। ਆਪਣੀ ਏਸੀ ਵਾਲੀ ਮਸ਼ੀਨ ਦੀ ਤਾਂ ਅੱਧੀ ਟੈਂਕੀ ਹੈਗੀ ਆ। ਮੈਂ ਕਿਹਾ ਅੱਗੇ ਜਾ ਕੇ ਕਿਤੇ ਹਨਾ ਲੋਟ ਜਿਹਾ ਦੇਖ ਕੇ, ਜਿੱਥੇ ਮੰਨ ਲਓ ਸੈੱਟ ਜਿਹਾ ਲੱਗੂ, ਹਰਿਆਣੇ ਦੇ ਵਿੱਚ ਪਹੁੰਚਦੀ ਆ ਤਾਂ ਹਰਿਆਣੇ ਦਾ ਰਸਤਾ ਦਾ ਡੀਜ਼ਲ ਦਾ ਰੇਟ ਦਾ ਫਰਕ ਆ, ਵੀ ਉੱਥੇ ਜਾ ਕੇ ਪਵਾ ਲਾਂਗੇ। ਬਾਕੀ ਇਹ ਹੈਗਾ ਅੱਧੀ ਟੈਂਕੀ ਹੈਗੀ ਆ, 46-47% ਯੂਰੀਆ ਹੈਗਾ। ਉਹਦੇ ਬਾਅਦ ਦੇਖਾਂਗੇ ਫਿਰ ਅੱਗੇ ਜਾ ਕੇ ਨਾ ਵੀ ਕੀ ਹਿਸਾਬ ਕਿਤਾਬ ਸਮਾਚਾਰ ਆ। ਬਾਕੀ ਲੱਗੇ ਆ ਡੀਜ਼ਲ ਪਵਾ ਕੇ ਰਵਾਨਗੀ ਲੱਗੇ ਆ ਕਰਨ। ਬਾਈ ਮਸ਼ੀਨਾਂ ਹੀ ਨਹੀਂ, ਕਿਆ ਗੱਲ ਹੈਂ? ਆਪਣੀ ਪਹਿਲੇ ਨੰਬਰ ਤੇ ਲੱਗੀ ਪੰਪ ਤੇ ਤੂੜੀ ਵਾਲੀ, ਨਿਊ ਹਾਲੈਂਡ ਲਾਤਾ ਝੋਟਾ ਲਿਆ ਕੇ। और भाई, अब दिल लग गया यार, यहाँ तो रौनक लगी हुई थी पूरी। तुम्हारा दिल तो बहुत मुश्किल से लगा होगा ना? हैं?
सारे थे यहाँ तो पहले तो।
ਬਾਈ ਰੌਣਕ ਲੱਗੀ ਵੀ ਤੀ, ਫਿਰੋਜ਼ਪੁਰੀਆਂ ਨੇ ਰੌਣਕ ਲਾਈ ਵੀ ਤੀ ਪੰਪ ਤੇ ਉਰੇ। ਮੈਂ ਕਹਿੰਦਾ ਵੀ ਪੁੱਛੋ ਨਾ ਕੁਛ, ਇੱਥੇ ਨਾ ਤੰਬੂ ਗੱਡੇ ਵੇ ਤੇ ਸੌ ਉੱਥੇ ਮੈਂ ਕਹਿੰਦਾ ਸਕੰਜਾ, ਕਿਤੇ ਡੀਜ਼ਲ, ਕਿਤੇ ਕੁਛ, ਉਹ ਉੱਥੇ ਡੇਰਾ ਹੁੰਦਾ ਰਾ ਸਾਡਾ ਦੁਪਹਿਰ ਨੂੰ ਹਨਾ। ਵੀ ਇਹ ਦਿਨ ਵੀ ਬਾਈ ਭੁੱਲਣੇ ਨਹੀਂ ਹੈਗੇ ਸਾਰੀ ਜ਼ਿੰਦਗੀ। ਪਵਾ ਲਿਆ ਬਾਈ? ਓਕੇ ਰਿਪੋਰਟ ਦੋਵੇਂ ਭਰਾਤੀਆਂ ਆ। ਵਧੀਆ ਬਾਈ, ਦੋ ਟੈਂਕੀਆਂ ਲਵਾਈਆਂ ਹੋਈਆਂ। ਤੂੜੀ ਨੂੰ ਬਾਹਰ ਨੂੰ ਆਉਣਾ ਤਾਂ ਦੋ ਟੈਂਕੀਆਂ ਚਾਹੀਦੀਆਂ, ਨਜ਼ਾਰਾ ਹੈ ਨਾ। ਨਹੀਂ ਇੱਕ ਟੈਂਕੀ ਦਾ ਬੰਦਾ ਕੈਨ ਚੱਕੀ ਫਿਰੀ ਜਾਂਦਾ ਸਾਰੀ ਦਿਹਾੜੀ। ਹੈਂ? ਹੋਰ ਵਧੀਆ ਹੋ ਗਿਆ ਕੰਮ? ਆ ਗਏ ਨਜ਼ਾਰੇ? ਹਾਂ। ਰੇਲ ਗੱਡੀ ਉਹ ਬਣਾਤੀ ਬਾਈ ਤੇਰਾ ਹੈਂ। ਗੱਭੇ ਮਸ਼ੀਨ, ਪਿੱਛੇ ਟਰਾਲੀ, ਇਹਦੇ ਗੱਭੇ ਦੂਈ ਟਰਾਲੀ, ਉੱਪਰ ਟਰੈਕਟਰ ਲੋਡ ਕਰ ਲਿਆ। ਐ ਤਾਂ ਰਿਸਕ ਤਾਂ ਪੰਜਾਬੀ ਪੂਰਾ ਲੈਂਦੇ ਆ ਨਾ, ਪੂਰਾ ਰਿਸਕ ਬਾਈ ਲੈ ਕੇ ਨਾ ਰੋਡਾਂ ਤੇ ਚੱਲਦੇ ਆ। ਮੈਂ ਕਹਿੰਦਾ ਵੀ ਇਹਦਾ ਟੋਲ ਟੈਕਸ ਤਾਂ ਨੀ ਲੱਗਦਾ ਟਰੈਕਟਰ ਦਾ? ਹਾਂ,
ਰਾਜਸਥਾਨ ਵਾਲਾ ਹੀ ਲੱਗਦਾ।
ਐਮਪੀ ਲੱਗਦਾ ਹੈ। ਇਹ ਕੀ ਚੱਕਰ ਆ? ਕੰਬਾਈਨਾਂ ਦੀ ਢੇੜਦੇ ਆ ਛਿੱਲ ਤਾਂ ਪੂਰੀ। ਹਾਂ, ਉਹ ਲਾਉਣੇ ਆ ਪੂਰੀ ਤੈਅ ਰੱਖ ਕੇ। ਬਾਕੀ ਪਾਣੀ ਭਰਨ ਲੱਗੇ ਵੇ ਬੰਦੇ, ਠੰਡਾ ਹੈ ਨਾ, ਫਰਿੱਜ ਲੱਗਿਆ ਹੋਇਆ ਵਾ, ਮੁੜ ਕੇ ਬਾਈ ਪਾਣੀ ਮਿਲਣਾ ਨਹੀਂ ਗਾਹਾਂ। ਬਾਕੀ ਕੋਟੇ ਸ਼ਾਇਦ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਮੱਥਾ ਟੇਕ ਚੱਲੀਏ। ਹਾਂ, ਹਾਂ, ਮੈਂ ਕਹਿੰਦਾ ਟੇਕ ਚੱਲਦੇ ਆ, ਬਹੁਤ ਦੇਰ ਹੋ ਗਈ ਐ ਇਹਨੂੰ। ਪ੍ਰਸ਼ਾਦਾ ਪਾਣੀ ਉੱਥੇ ਛਕ ਲਾਂਗੇ।
ਜ਼ਰੂਰ ਜੀ।
ਹੈਗਾ ਨਹੀਂ? ਨਾਲੇ ਮਹਾਰਾਜ ਦੇ ਦਰਸ਼ਨ ਹੋ ਜਾਣਗੇ। ਹੋਰ ਇੰਨਾ ਸਫ਼ਰ ਕਰਨਾ ਹੈ, ਕੋਈ ਚੰਗੀ ਬੁਰੀ ਖਬਰ ਫੜ ਲੈਂਦਾ ਮਾਲਕ ਬਾਂਹ ਚ ਇਹਦੇ ਫਿਰ। ਹਾਂ, ਬਾਕੀ ਆ ਜਾਵਾਂ ਮਸ਼ੀਨਾਂ, ਆਪਣੇ ਮਸ਼ੀਨ 'ਚ ਡੀਜ਼ਲ ਪਾਉਣਾ ਪੁਰਾਣੀ ਦੇ ਵਿੱਚ, ਅਜੇ ਉਹ ਆਈ ਓ ਨਹੀਂ। ਪੁੱਛਦਾ ਫੋਨ ਕਰਕੇ ਕਿੱਥੇ ਰਹਿ ਗਏ।
ਨਿੰਦਰ ਕਹਿੰਦਾ ਡੈਰੀ
ਪਹੁੰਚ ਗਏ ਬਾਈ ਸਾਰੇ ਸੰਦੇ ਪੰਪ ਤੇ ਪਹੁੰਚ ਗਏ, ਡੀਜ਼ਲ ਪਵਾ ਲਿਆ, ਕਰ ਲੀਆਂ ਰੈਡੀ। ਚੱਲੀਏ ਬਾਪੂ ਫਿਰ?
ਚਲੋ ਜੀ, ਚਲੋ।
ਹਾਂ, ਪਹੁੰਚੋ, ਪਹੁੰਚੋ, ਪੰਜਾਬ ਬੁਲਾ ਰਿਹਾ ਹੁਣ।
ਉੱਥੇ ਗੁਰਦੁਆਰਾ ਸਾਹਿਬ ਹੀ ਚੱਲੀਏ ਹੁਣ ਆਪਾਂ। ਮੱਥਾ ਟੇਕ ਕੇ ਉਹਦੇ ਨਾਲੇ ਪ੍ਰਸ਼ਾਦਾ ਪਾਣੀ ਛਕ ਕੇ ਵਧੀਆ, ਹੈਗਾ ਨਹੀਂ?
ਅਰਦਾਸ ਕਰਵਾ ਕੇ।
ਹੋਰ।
ਲਾ ਕੇ ਫਤਿਹ ਨਿਕਲੀਏ ਪੰਜਾਬ ਨੂੰ।
ਹੋਰ, ਹੋਰ, ਹੋਰ।
ਨਾਰੇ ਨੇ ਫੋਨ ਪੰਜਾਬ ਤੋਂ।
ਚੱਲ ਮੁਰਲੀ, ਕਰ ਅੱਗੇ ਬਾਈ।
ਚਲੋ ਜੀ, ਬੋਲੋ ਵਾਹਿਗੁਰੂ।
8 ਇੰਚੀ ਪੁਲੀਆਂ ਪਾ ਲੀਆਂ ਤੇ ਬੈਲਟ ਨੂੰ ਹੱਥ ਲਾ ਲਾ ਦੇਖੀ ਜਾਂਦੇ ਗਰਮ ਹੋਈ।
ਬਾਈ ਹੋਣੀ
ਇੱਕ ਵਾਰੀ ਹੋਈਆਂ ਨੇ। ਉੱਥੇ ਵੀ ਹੋਈ ਸੀ ਆਪਣੇ ਕੁੜੀਆਂ ਦਾ ਵੀ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇੱਕ ਆਹ ਖੜੀ ਆ ਤਾਰੋ। ਤੇ ਹੋਰ ਵੀ ਰਾਜੂ, ਤਿਆਰੀਆਂ? ਹਾਂ। ਤੇ ਰਾਣੋ ਉਹ ਖੜੀ ਆ ਆਪਣੀ। ਤੇ ਆ ਵੀ ਤਿਆਰ ਮਗਰੀ ਤੂੜੀ ਨਾਲ ਹੀ। ਇੱਧਰ ਬਾਈ ਹੁਣੀ ਵੀ ਤਿਆਰ ਹੀ ਖੜੇ ਆ ਬਿਲਕੁਲ। ਹਾਂ। ਲੋ ਮਿੱਤਰੋ, ਆਪਾਂ ਟੋਲ ਤੇ ਪਹੁੰਚ ਗਏ ਆ, ਗਲਾਨਾ ਟੋਲ, ਗਲਾਨਾ ਟੋਲ ਆ। ਤੇ ਇੱਥੇ ਲਾਈਆਂ ਸਾਈਡ ਤੇ, ਟੋਲ ਟੂਲ ਕਟਾਉਂਦੇ ਆ, ਦੇਖਦੇ ਆ ਕੀ ਕਹਿੰਦੇ ਆ ਇਹ। ਤੇ ਹਾਂਜੀ, ਕਿਵੇਂ? ਵਧੀਆ, ਵਧੀਆ, ਵਧੀਆ। ਚੱਲੇ ਆ ਪੰਜਾਬ ਨੂੰ?
ਹਾਂ, ਚੱਲਿਆ, ਚੱਲਿਆ ਪੰਜਾਬ।
ਤਾਂ ਹੀ ਖੁਸ਼ ਹੋਇਆ ਪੂਰਾ, ਹੈਂ?
ਹਾਂ, ਪੂਰਾ ਖੁਸ਼।
ਠੀਕ ਆ, ਠੀਕ ਆ।
ਉਹ ਜਿਹੜੀ ਪ੍ਰੀਤ ਮਸ਼ੀਨ ਨਹੀਂ ਹੁੰਦੀ ਸੀ, ਉਹਨੇ ਮੁੰਡੇ ਨੇ ਫੜਿਆ।
ਇੱਧਰ ਵੇਖੋ ਜੀ, ਆਹ ਖੜੀ ਆ ਆਪਣੀ ਰਾਣੀ ਇੱਕ ਨੰਬਰ। ਇਕੱਠੇ ਹੀ ਆ ਕੰਮ ਸਾਰਾ। ਉਹ ਤੀਜੀ ਪਿੱਛੇ ਲੱਗੀ ਆ, ਟੋਲ ਤੇ ਖੜੇ ਆ। ਚਾਹ ਹੋਰ ਬਾਈ ਜੀ, ਕਾਇਮ?
ਚਾਹ ਚੂ ਪੀਣ ਲੱਗੇ ਆ ਮੁੰਡੇ। ਤੇ ਟੋਲ ਦਿਖਾ ਦੇ ਨਾਲ ਟੋਲ ਕਰੀਏ, ਨਾਲੇ ਚਾਹ ਚੂ ਪੀ ਲਈਏ।
ਇੱਧਰਲੇ ਪਾਸੇ ਪੈ ਰਹੀ
ਹਾਂ, ਉਰਲੇ ਪਾਸੇ ਮੈਂ ਦੇਖਿਆ ਬਾਈ।
ਹਾਂਜੀ।
ਨੀਲਾ ਜਿਹਾ ਸੀਗਾ, ਹਾਂ, ਨੀਲਾ ਜਿਹਾ ਭਰਿਆ ਸੀ ਉਹਨੇ।
ਕਿਵੇਂ?
ਆਪਾ ਕੰਮ ਮੋਬਾਈਲ ਛੱਡਿਆ ਯਾਰ ਤੇਰਾ ਕਦੇ।
ਭਜਨ ਸਿੰਘ ਨੇ।
ਅਸੀਂ ਰੋਕਿਆ, ਗੱਗੀ ਗਿਆ ਕੋਲ ਜਮੇ ਰੋਕ।
ਹਾਂ।
ਉਹ ਕਹਿੰਦਾ ਮੇਰਾ, ਮੇਰਾ, ਲੈ ਗਿਆ ਚੱਕ ਕੇ।
ਪ੍ਰੀਤ ਮਸ਼ੀਨ ਵਾਲਾ।
ਹਾਂ,
ਪ੍ਰੀਤ ਵਾਲਾ ਨਹੀਂ ਯਾਰ, ਉਹਦਾ ਮੋਟਰਸਾਈਕਲ ਵਾਲਾ ਲੈ ਕੇ ਗਿਆ।
ਆਹੋ, ਪ੍ਰੀਤ ਮਸ਼ੀਨ ਵਾਲਿਆਂ ਦਾ ਬੰਦਾ ਸੀਗਾ, ਉਹਨੇ ਹੱਥ ਮਾਰਿਆ ਸੀਗਾ।
ਹਾਂ, ਉਹਦਾ ਮੂਹਰੇ ਸੀ ਨਾਲ, ਹਾਂ। ਬਸ, ਠੀਕ, ਠੀਕ, ਠੀਕ।
ਟੋਪੀ ਜਿਹੀ ਪਾਈ ਆ ਉਹਨੇ।
ਇੱਧਰ ਨੂੰ ਆਉਂਦਾ ਪੁੱਤ?
ਇੱਧਰ ਨੂੰ ਆਉਂਦਾ ਸੀਗਾ।
ਉਹਦਾ ਬਾਈ ਲੋਕਲ ਆ, ਵੱਢਣ ਵੁੱਢਣ ਲੱਗਣਾ ਸੀ ਉਹਦੇ, ਤਾਂ ਹੀ।
ਖੜਾ ਸੀ ਮੇਰੇ ਖਿਆਲ ਨਾਲ ਹੋਟਲ ਤੇ ਖੜਾ ਸੀ।
ਮਸ਼ੀਨ ਤਾਂ ਆਉਂਦੀ ਆ ਉਹ।
ਹਾਂ, ਆਉਂਦੀ ਆ।
ਆਹ ਮਸ਼ੀਨ ਤਾਂ ਲੋਕਲ ਆ ਉਹ।
ਹਾਂ, ਹੋਟਲ ਤੇ ਖੜਾ ਸੀ ਉੱਥੇ ਕਿਤੇ। ਚਾਹ ਚੂਹ ਪੀਣ ਲੱਗ ਗਿਆ।
ਚੱਲ, ਕੋਈ
ਚੱਲ।
ਕੋਈ ਗੱਲ ਨਹੀਂ।
ਫ੍ਰੀ ਦੇ ਮਿਲਿਆ ਹੋਇਆ ਤਾਂ ਹੈਗਾ।
ਮੈਂ ਰਾਤ ਨੂੰ ਬਥੇਰਾ ਕਿਹਾ ਮੈਂ ਲੈ ਲਾ, ਉਹ ਕਹਿੰਦਾ ਰਹਿਣ ਦੇ, ਤੂੰ ਲੈ ਜਾ, ਕਹਿੰਦਾ ਮੇਰੇ ਕੋਲ ਹੋਰ ਪਿਆ ਕਹਿੰਦਾ।
ਉਹੀ ਗੱਲ ਆ ਨਾ।
ਨਹੀਂ, ਡਿੱਗਿਆ ਕਿਹਦਾ ਭਜਨ ਬਾਈ ਦਾ?
ਯਾਰ, ਕੋਈ ਗੱਲ ਨਹੀਂ।
ਭਜਨ ਤੇ ਡਿੱਗਿਆ।
ਕੋਈ ਗੱਲ ਨਹੀਂ।
ਨੰਬਰ ਦੀ ਕੰਪਲੇਂਟ
ਇਹਨੂੰ ਮੈਂ ਕਿਹਾ।
ਕੋਈ ਗੱਲ ਨਹੀਂ।
ਹਮਾਰੀ ਕੋਲੇ ਦਾ ਮੈਂ ਲੈ ਫੜ ਲੈ ਲਾ ਫੋਨ ਤੇਰਾ, ਕਹਿੰਦਾ ਨਹੀਂ ਰਹਿਣ ਦੇ, ਹੈਗਾ ਮੇਰੇ ਕੋਲ, ਕਹਿੰਦਾ ਰੱਖ ਲੈ।
ਲਓ ਜੀ ਬਾਈ, ਮਸ਼ੀਨਾਂ ਤੋਰਨ ਤੋਂ ਬਾਅਦ ਕੋਟਾ ਗੁਰਦੁਆਰਾ ਸਾਹਿਬ ਪਹੁੰਚ ਗਏ, ਦਰਸ਼ਨ ਮੇਲਾ ਕੀਤਾ ਹਨਾ, ਪ੍ਰਸ਼ਾਦਾ ਪਾਣੀ ਛਕਿਆ। ਮੈਂ ਕਹਿੰਦਾ ਬਾਈ ਆਨੰਦ ਆ ਗਿਆ। 2-2.5 ਮਹੀਨੇ ਹੋ ਗਏ ਤੇ ਵੀ ਗੁਰਦੁਆਰਾ, ਹਾਂ ਮੈਂ ਸਾ ਕੇ ਲਈ ਜਾਣਾ। ਬਾਬਾ ਜੀ ਨੇ ਬੂੰਦੀ ਦੇ ਬਾਈ, ਮੈਂ ਕਹਿੰਦਾ ਲੰਗਰੇ ਲਾ ਤੇ ਥੈਲੇ ਭਰਤੇ, ਕਹਿੰਦੇ ਲੈ ਜਾਓ ਵੀ ਮਸ਼ੀਨਾਂ ਵਾਲੇ ਨੇ ਖਾ ਲੈਣੇ ਆ। ਬੰਨ੍ਹ ਥੱਲੇ ਤਾਰ ਲਾ, ਥੱਲੇ ਤਾਰ ਲਾ, ਥੱਲੇ ਤਾਰ ਕੇ ਦੁਬਾਰੇ ਬੰਨ੍ਹ ਕੇ ਦੇ। ਔਰ ਰੱਸੀ ਚੱਕ ਉਹ ਤੇ ਬਈ। ਬਾਕੀ ਗੁਰਦੁਆਰਾ ਸਾਹਿਬ 'ਚ ਨਾ ਦਰਸ਼ਨ ਮੇਲੇ ਕੀਤੇ, ਵਧੀਆ, ਬਹੁਤ ਵਧੀਆ ਲੱਗਿਆ ਨਾ ਬਾਈ। ਰਾਜਸਥਾਨ ਦੇ ਵਿੱਚ ਵੀ ਹਨਾ, ਬਾਹਰਲੇ ਸੂਬਿਆਂ ਦੇ ਵਿੱਚ ਆ ਕੇ ਵੀ 24 ਘੰਟੇ ਹਨਾ ਲੰਗਰ ਸਾਹਿਬ ਜਿਹੜੇ ਹਨਾ ਮਿਲਦੇ ਆ, ਗੁਰੂ ਕਾ ਲੰਗਰ। ਬਾਕੀ ਮਸ਼ੀਨਾਂ ਲਾ ਕੇ ਬਾਹਰ ਹੁਣ 2-3 ਘੰਟੇ ਇੱਥੇ ਹੀ ਸੋਚਿਆ ਵੀ ਰੈਸਟ ਕਰੀਏ, ਉਹਦੇ ਬਾਅਦ ਮਸ਼ੀਨਾਂ ਨਾ ਤੋਰੀਏ ਪਿੰਡ ਨੂੰ। ਮੈਂ ਕਹਿੰਦਾ ਬਾਈ ਸਿੱਖ ਹੋਣ ਤੇ ਮਾਣ ਕਰਦੇ ਆ ਵੀ ਸਰਦਾਰ ਆ ਹਨਾ। ਮੈਂ ਨਾ ਵੀ ਰੂਹ ਖੁਸ਼ ਹੁੰਦੀ ਆ ਆਹ ਚੀਜ਼ਾਂ ਦੇਖ ਕੇ ਨਾ। ਸਪੈਸ਼ਲ ਬਾਈ ਨਾਲ ਦਿਆਂ ਨੂੰ, ਮਸ਼ੀਨਾਂ ਨੂੰ ਕਿਹਾ ਵੀ ਜਿਹਨੇ ਬਾਈ ਜਾਣਾ ਗੁਰਦੁਆਰਾ ਸਾਹਿਬ ਨਾ ਤਾਂ ਚਲੋ, ਨਹੀਂ ਬਾਈ ਮੈਂ ਤਾਂ ਜਾਣਾ। ਉਹ ਵੀ ਸਾਰੀਆਂ ਮਸ਼ੀਨਾਂ ਨਾਲ ਲਾ ਕੇ ਪਿੱਛੇ। ਬਾਕੀ ਲੰਗਰ ਹਾਲ ਦੇ ਵਿੱਚ ਨਾ ਬਾਬਾ ਜੀ ਨੇ ਚਾਹ ਦੇ ਗੱਲ ਬੂੰਦੀ, ਆਪਾਂ ਕਹਿ ਦਈਏ ਮਿੱਠੀ ਬੂੰਦੀ ਹੁੰਦੀ ਜਿਹੜੀ, ਉਹ ਚੱਲਦੀ ਦੀ, ਬਾਬਾ ਜੀ ਨੇ ਥੈਲੇ ਭਰ ਕੇ ਦੇ ਤੇ ਥੈਲੇ, ਕਿਵੇਂ ਥੈਲੇ ਭਰਤੇ ਬਾਬਾ ਜੀ ਨੇ, ਕਹਿੰਦੇ ਮਸ਼ੀਨਾਂ ਵਾਲੇ ਬਾਈ ਤੁਸੀਂ ਤਾਂ ਖਾ ਲੈਣੇ, ਇੱਥੇ ਸਾਡੇ ਕੋਲ ਖਰਾਬ ਹੋ ਜਾਣੀ। ਮੈਂ ਕਿਹਾ ਚਲੋ ਜਿਹਦੇ ਕਰਮਾਂ 'ਚ ਹੈ ਨਾ ਬਾਈ। ਬਾਕੀ ਗੁਰਦੁਆਰਾ ਸਾਹਿਬ ਬਾਈ 5-6 ਸਾਲ ਹੋ ਗਏ ਜਦੋਂ ਆਏ ਤੇ, ਹੁਣ ਤਾਂ ਗੁਰਦੁਆਰਾ ਸਾਹਿਬ ਬਹੁਤ ਆਪਾਂ ਕਹਿ ਦਈਏ ਨਾ ਇਮਾਰਤ ਆ ਜਿਹੜੀ ਬਹੁਤ ਜ਼ਿਆਦਾ ਇੱਧਰ ਆਰੇ ਬਗਲ ਹੋ ਗਿਆ ਚਾਰੇ ਪਾਸੇ। ਬਾਕੀ ਇੱਧਰ ਦਰਬਾਰ ਸਾਹਿਬ ਨਵਾਂ ਬਣ ਗਿਆ ਹਨਾ, ਹਜੇ ਵੈਸੇ ਮਹਾਰਾਜ ਉੱਥੇ ਪ੍ਰਕਾਸ਼ ਨਹੀਂ ਕਰੇ, ਬਾਕੀ ਇੱਧਰ ਹੀ ਆ ਅਜੇ ਤਾਂ। ਚਲੋ ਦਿਖਾਉਂਦੇ ਆ ਵੀ ਤੁਹਾਨੂੰ ਹੁਣ ਬਾਹਰ ਤੇ। ਜਮਾਂ ਹੀ ਨਹੀਂ ਬਾਈ ਐਂ ਲੱਗਦਾ ਵੀ ਰਾਜਸਥਾਨ ਦੇ ਵਿੱਚ, ਐਂ ਲੱਗਦਾ ਜਿਵੇਂ ਵੀ ਆਪਾਂ ਪੰਜਾਬ ਦੇ ਵਿੱਚ ਹੀ ਆ। ਲਓ ਜੀ ਬਾਈ, ਗੁਰਦੁਆਰਾ ਸਾਹਿਬ ਤੋਂ ਚੱਲ ਕੇ ਢਾਬਾ ਨਸੀਰਾ ਆਪਣੇ ਸੱਚੋ, ਸੌਰੀ, ਬੂੰਦੀ ਟੱਪ ਕੇ ਨਾ, ਨਹੀਂ ਸੁਰੰਗ ਜੀ ਲੰਘ ਕੇ 20-25 ਕਿਲੋਮੀਟਰ, 20 ਕੁ ਕਿਲੋਮੀਟਰ ਅੱਗੇ ਆ ਕੇ ਖੜੇ ਆ। ਚਾਹ ਚੂ ਪੀਤੀ ਆ। ਹੁਣ ਬਾਈ ਟਾਈਮ ਹੋ ਗਿਆ ਰਾਤ ਦਾ, ਓਵਰ ਹੋ ਗਿਆ ਟਾਈਮ ਤਾਂ ਨਾ, ਸੀਜ਼ਨ ਚੱਲਦਾ, ਸੁੱਤੇ ਹੈ ਨਹੀਂ ਤੇ ਬੌਕਣੇ ਕਿੱਲੀ ਦੱਬਤੀ ਇੱਧਰ ਨੂੰ। ਰਾਤ ਦੇ ਵੱਜ ਗਏ 11:51 ਔਰ ਅੱਜ ਰਾਤ ਸਾਰੀ ਲੰਘ ਜਾਣੀ ਇੱਕਣੇ ਚੱਲਦੇ ਨੇ। ਬਾਕੀ ਟਰਾਲੀਆਂ ਟਰੂਲੀਆਂ ਬਾਈ ਸੈੱਟ ਲੱਗੇ ਆ ਕਰਨ ਗਰਮ ਲਾਉਣੀ ਹਨਾ, ਕੋਈ ਢਿੱਲ ਮਿੱਸ ਹੁੰਦੀ ਆ ਕਈ ਵਾਰੀ। ਬਾਕੀ ਆਪਣਾ ਸਟਿੱਪਣੀ ਆਪਣੀ ਟਾਇਰ ਪੈਂਚਰ ਦਾ ਉਹ ਲਵਾ ਲਿਆ, ਲਵਾਉਣ ਤੋਂ ਬਾਅਦ ਆਪਣੀ ਗੱਡੀ ਹੈ ਜਿਹੜੀ ਹੁਣ ਤਿਆਰ ਆ। ਬਾਕੀ ਸੁਰੰਗ ਜੀ ਲੰਘ ਕੇ ਖੜੇ ਤੇ ਬਾਕੀ ਬਾਈ ਹਨਾ ਨੀਂਦ ਬੜੀ ਆਉਂਦੀ ਅੱਜ ਨੇ, ਮੈਂ ਕਹਿੰਦਾ ਫੁੱਲ ਘੇਰਾ ਪਾਇਆ ਪਿਆ ਅੱਜ। ਤੁਹਾਨੂੰ ਪਤਾ ਹੀ ਆ ਨਾ ਸੀਜ਼ਨ ਚੱਲਦਾ ਤਾਂ ਉੱਕਣੇ ਬਸ ਕੱਲ ਸੌਣਾ ਤਾਂ ਇਹਨਾਂ ਦੀ ਤਾਂ 18 ਮਾਡਲ ਦੀ ਕਲੱਚ ਪਲੇਟ ਨਹੀਂ ਸਹੀ ਆਉਂਦੀ, ਉਹ ਕੰਮ ਜਾ ਕਰਾਉਣ ਚਲ ਗਏ, ਕਰਾਉਣ ਗਏ, ਬਸ ਸਾਰੀ ਦਿਹਾੜੀ ਉਧਰ ਲੰਘ ਗਈ। ਉਹਦੇ ਬਾਅਦ ਫਿਰ ਹਿਸਾਬ ਕਿਤਾਬ ਕਰਦੇ ਲੰਘ ਗਈ ਰਾਤ, 2-2:30 ਵੱਜ ਗਏ ਰਾਤ ਵੀ। ਨਿਕਲਣਾ ਤਾਂ ਸਲਾਹ ਰਾਤ ਹੀ ਨਿਕਲਣੇ ਦੀ, ਇਹੀ ਗੱਲ ਤੇ ਰਾਤ ਸੁੱਤੇ ਤੇ ਵੀ ਚਲੋ ਸੌਂ ਜਾਈਏ ਵੀ ਚੱਲ ਕੱਲ ਨੂੰ ਦਿਨ ਹਨਾ ਦੁਪਹਿਰੇ ਕੋਟੇ ਲਵੇ ਲਾ ਕੇ ਸੌਂ ਜਾਂਗੇ, ਪਰ ਕਿੱਥੇ ਨੀਂਦ, ਤੁਹਾਨੂੰ ਪਤਾ ਹੀ ਹੈ ਸਮੇਂ ਨੇ ਇਜਾਜ਼ਤ ਕਿੱਥੇ ਦਿੱਤੀ ਆ। ਹੁਣ ਸਿੱਧੇ ਦੱਬੀ ਜਾਂਦੇ ਉਧਰ ਨੂੰ ਫੇਰ। ਚਲੋ ਜਿੱਥੇ ਹੋਇਆ ਦਾਣਾ ਪਾਣੀ ਹੈ ਨਾ, ਉੱਥੇ ਖੜ ਕੇ ਕਰ ਲਾਂਗੇ ਰੈਸਟ, ਨਹੀਂ ਵੀ ਹੋਊਗੀ ਤਾਂ ਵੀ। ਚਲੋ ਮਿਲਦੇ ਆ ਹੁਣ ਗਾਹਾਂ ਚੱਲ ਕੇ। ਗਾਹਾਂ ਉਹੀ ਜੰਗਲ ਜਿਹਾ ਹੋਣਾ ਵੀਰੇ, ਜਿੱਥੇ ਆਪਣੀ ਏਸੀ ਵਾਲੀ ਮਸ਼ੀਨ ਮੂਹਰੇ ਮੋਟਰਾਂ ਟਰਾਲੀਆਂ ਲਾਈ ਜਾਂਦੀ, ਉਹੀ ਇਲਾਕਾ ਜਿਹਾ ਹੋਣਾ ਹੁਣ। ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਚੱਲ ਕੇ ਅੱਗੇ।